ਹੁਣ ਕੱਪੜੇ ਧੋ ਦਈਏ ਪਹਿਲਾਂ ਆਪਾਂ ਚਿੱਟੇ, ਫਿਰ ਧੋਣੇ ਆ ਦੂਏ। ਇੱਧਰ ਮੈਂ ਚਲਾ ਲਾਂ ਪਾਣੀ, ਇੱਧਰ ਬਾਲਟੀ ਭਰ ਲਈ ਸੀਗੀ ਵੈਸੇ, ਹੁਣ ਕੱਢਦੀ ਹਾਂ ਛੋਟੀ। ਵੱਡੀ ਬਾਲਟੀ ਲੈ ਕੇ ਆਉਣੀ ਅੰਦਰੋਂ ਚੱਕ ਕੇ ਬਾਥਰੂਮ ਤੋਂ। ਚਾਹ ਬਣਾ ਲਈ ਆ, ਪੀ ਲਈ ਆ, ਕਰਤਾ ਖਾਲੀ। ਇਹ ਚੱਕ ਦਈਏ ਗੁਲਾਬ ਜਾਮਣ, ਰਸਗੁੱਲੇ, ਇਹਦੇ ਵਿੱਚ ਪਾ ਦਈਏ ਹਨਾ ਜਲੇਬੀ। ਟੋਟੀ ਲਾ ਲਈ, ਕੰਮ ਨਿਬੇੜਤਾ। ਇਹ ਡੱਬਾ ਆਇਆ ਸੀ। ਟੂਟੀ ਬੰਦ ਕਰ ਦਿੰਦੇ ਨੇ। ਇੱਧਰ ਆ ਗਿਆ ਵਿਆਹ ਦਾ ਕਾਰਡ ਮੇਜਰ ਸਿੰਘ ਨੂੰ ਤੇ ਪ੍ਰੋਗਰਾਮ ਫੇਰ ਆ ਗਿਆ ਇੱਕ। ਇਹ ਸਮਾਨ ਲੱਡੂ ਮੈਨੂੰ ਲੱਗਦਾ ਇਹਨਾਂ ਨੇ ਖਾ ਲਏ ਮੇਰੇ ਮਗਰੋਂ। ਚਲੋ ਕੋਈ ਨਾ, ਭੁੱਖੇ ਹੋਣੇ, ਖਾ ਲਈ ਹੋਣੀ। ਮੱਠੀਆਂ ਬੇਟੇ ਨੂੰ ਦੇ ਦਾਂ ਦੇ ਲਾ, ਭੁੱਲ ਗਈ ਅੱਜ। ਖਾ ਲਾਂਦੇ ਉੱਥੇ ਜਵਾਕ ਨਿਆਣੇ, ਇੱਥੇ ਤਾਂ ਰੁਲੀ ਹੋ ਜਾਣੀਆਂ ਨੇ। ਇਹ ਡੱਬਾ ਮੈਂ ਕਹਿੰਦੀ ਹਾਂ ਖਾਲੀ ਉਹ ਕਰ ਦੇਣੀ ਆ, ਇਹ ਅੱਡ ਪਾ ਦੇਣੀ ਆ ਹਨਾ। ਇੱਥੇ ਸਿੱਟ ਦੂੰ ਰਸਾ ਜਿਹਾ, ਪਲੇਟ 'ਚ ਪਾ ਕੇ ਰੱਖ ਦੇਣੀ ਆ, ਕੌਲੀ 'ਚ ਪਾ ਕੇ ਬਰਫੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਲਿਆਉਣਾ ਬਸ। ਲੇਕਿਨ ਨਾ ਤਾਂ ਸਰੋਂ ਜੰਮੀ ਹੈ।
ਨਿਕਲਿਆ ਆ ਤਾਂ ਪਾਲਕ ਤਾਂ ਨਿਕਲਿਆ ਹੀ, ਨਾਲੇ ਧਨੀਆ ਨਿਕਲਿਆ ਆ।
ਇੱਥੇ ਵੀ ਨੀ ਨਿਕਲੇ।
ਨਾ, ਨਿਕਲਦੇ ਨੇ ਉਹਦੇ।
ਨਹੀਂ।
ਸਰੋਂ ਵੀ ਆਹ ਦੇ ਪਤਾ ਲੱਗਦਾ।
ਸਰੋਂ ਥੋੜੀ ਬਹਿ ਕੇ ਦੇਖ, ਬੇਲ ਆ ਇਹ।
ਨਾ, ਸਰੋਂ ਬੇਲ ਆ, ਹਾਂ। ਸਰੋਂ ਨਹੀਂ ਨਿਕਲੀ, ਪਾਲਕ ਨਿਕਲਿਆ ਹੀ ਆ। ਇਹ ਚ ਵੀ ਬੇਲ ਆ। ਮੇਥੇ ਨਹੀਂ ਨਿਕਲੇ, ਮੇਥੇ ਪੁਰਾਣੇ ਤੇ। ਹਾਂ, ਆ ਪਾਲਕ ਆ ਇੱਧਰ, ਧਨੀਆ। ਧਨੀਆ ਨਿਕਲਿਆ, ਸਾਗ ਵੀ ਹੋ ਗਿਆ। ਮੇਥੇ ਨਹੀਂ ਨਿਕਲੇ, ਬੇਲ ਆ। ਇੱਧਰ ਸਾਗ ਵੀ ਨਿਕਲਿਆ ਆ। ਦੇਖਦੇ ਆਂ, ਕੱਲ੍ਹ ਨੂੰ ਤੋੜਾਂਗੇ। ਅੱਜ ਖੇਤ ਦੀ ਸੈਰ ਕਰਦੇ ਆਂ। ਨਾ ਨਿਸਰਨ ਵੀ ਲੱਗ ਗਿਆ, ਗਿੱਲਾ ਪਿਆ। ਦੇਖਦੇ ਆਂ ਜੇ ਕੱਲ੍ਹ ਤੱਕ ਵੜਿਆ ਗਿਆ। ਹਰਿਆਈ ਓ ਹਰਿਆਈ, ਹੁਣ ਤਾਂ ਸਾਗ ਹੀ ਸਾਗ, ਸਾਗ ਹੀ ਸਾਗ ਚੱਲਣਾ।
ਇਹ ਡੱਕੇ ਨਹੀਂ ਲੈ ਕੇ ਗਈ ਚਾਚੀ। ਇੱਥੋਂ ਸਾਫ਼ ਕਰਾਂਗੇ, ਕੱਲ੍ਹ ਨੂੰ ਦੇਖੂੰਗੀ ਮੈਂ। ਹੁਣ ਤਾਂ ਹਵਾ ਚੱਲਣ ਲੱਗ ਗਈ ਆ, ਠੰਡ ਲੱਗਣ ਲੱਗ ਗਈ। ਹੁਣ ਤਾਂ ਧੁੱਪੇ ਮੰਜਾ ਡਾਹੁਣਾ ਪਿਆ, ਫਿਰ ਅੰਦਰ ਤਾਂ ਠੰਡ ਲੱਗਦੀ ਆ। ਇਹ ਆਪਣੀ ਬੀਹੀ, ਆਪਣੀ ਗਲੀ ਇੱਧਰ। ਤੇ ਗਲੀ ਇੱਧਰ, ਹਾਂ, ਗਊ ਖੜੀ ਆ।
ਲਓ ਜੀ, ਹੁਣ ਅੰਦਰ ਚੱਲਦੇ ਹਾਂ। ਬਾਹਰ ਤਾਂ ਹਵਾ ਬਹੁਤ ਚੱਲਦੀ ਹੈ, ਠੰਡੀ ਠੰਡੀ ਠੰਡ ਲੱਗ ਰਹੀ ਆ ਬਾਹਰ। ਉਹ ਵੈਸੇ ਧੁੱਪ 'ਚ ਆਰਾਮ ਆਉਂਦਾ ਜੇ ਧੁੱਪੇ ਬੈਠੀ ਆ। ਚਲੋ ਅੰਦਰ ਹੀ ਚੱਲਦੇ, ਇੱਥੇ ਤਾਂ ਕਬਾੜ ਬਹੁਤ ਆ, ਪੱਤੇ ਪੁੱਤੇ ਬਹੁਤ ਨੇ। ਚਾਚੀ ਨੂੰ ਕਹੂੰਗੀ ਵੀ ਚੱਕ ਕੇ ਲੈ ਜਾ ਚਾਚੀ ਜੇ। ਲਓ ਜੀ, ਦੇਖਦੇ ਆ ਬਾਹਰ ਮੰਜਾ ਡਾਹੁੰਦੇ ਆ ਧੁੱਪੇ। ਹੁਣ ਤਾਂ ਇੱਕ ਕੱਢੂੰਗੀ ਮੰਜਾ ਬਾਹਰ, ਬਾਹਰ ਧੁੱਪੇ ਬੈਠਿਆ ਕਰਾਂਗੇ। ਠੰਡ ਬੜੀ ਲੱਗਦੀ ਹੈ। ਲਓ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਚੱਲੀਏ ਅੰਦਰ।